ਬਹੁਤ ਬਹੁਤ ਪਰਮਾਤਮਾ ਦੀ ਕਿਰਪਾ ਹੈ। ਸਭ ਤੋਂ ਪਹਿਲਾਂ ਸਤਿਗੁਰ ਦਾ ਧੰਨਵਾਦ ਹੈ, ਪਰਮਾਤਮਾ ਦਾ ਧੰਨਵਾਦ ਹੈ। ਸੋ ਬਹੁਤ ਕਿਰਪਾ ਹੋਈ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਕੀਤੀ ਹੋਈ ਮਿਹਨਤ, ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੀਤੇ ਕੰਮਾਂ ਨੂੰ ਵੈਸਟ ਹਲਕਿਆਂ ਦੇ ਲੋਕਾਂ ਨੇ ਪਸੰਦ ਕੀਤਾ ਤੇ ਸ੍ਰੀ ਮਹਿੰਦਰ ਭਗਤ ਦੀ ਅੱਜ ਜਿੱਤ ਹੋਈ ਹੈ। ਸ੍ਰੀ ਮਹਿੰਦਰ ਭਗਤ ਦੇ ਪਰਿਵਾਰ ਨੂੰ, ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਉਹਨਾਂ ਦੇ ਪਰਿਵਾਰ ਨੂੰ, ਆਮ ਆਦਮੀ ਪਾਰਟੀ ਦੇ ਪਰਿਵਾਰ ਨੂੰ, ਸਰਦਾਰ ਭਗਵੰਤ ਸਿੰਘ ਦੇ ਪਰਿਵਾਰ ਨੂੰ ਸਪੈਸ਼ਲ, ਉਹਨਾਂ ਦੀ ਟੀਮ ਨੂੰ ਪੂਰੀ ਜਿਹੜਾ ਜਲੰਧਰ ਵੈਸਟ ਦੀ ਜਿੱਤ ਹੋਈ ਹੈ। ਸੋ ਬਹੁਤ ਬਹੁਤ ਮੁਬਾਰਕਾਂ। ਔਰ ਅਸੀਂ ਸਵੇਰ ਦੇ ਹੀ ਜਦੋਂ ਦੇ ਨਤੀਜੇ ਸ਼ੁਰੂ ਹੋਈ ਹੈ, ਢੋਲ ਵੱਜ ਰਿਹਾ, ਮਠਿਆਈਆਂ ਵੰਡ ਰਹੇ, ਮਠਿਆਈਆਂ ਖਾ ਰਹੇ ਹਾਂ। ਸੋ ਬੜੀ ਖੁਸ਼ੀ ਹੈ। ਸੋ ਆਮ ਆਦਮੀ ਪਾਰਟੀ ਹਮੇਸ਼ਾ ਹੀ ਲੋਕਾਂ ਦੇ ਲਈ ਸੇਵਾ ਲਈ ਖੜੀ ਹੈ। ਸੋ ਲੋਕ ਇਸ ਚੀਜ਼ ਨੂੰ ਸਮਝ ਚੁੱਕੇ ਆ ਤੇ ਦਿਨ ਰਾਤ ਅਸੀਂ ਆਮ ਆਦਮੀ ਪਾਰਟੀ ਦੇ ਸਾਰੀ ਟੀਮ, ਵਲੰਟੀਅਰ ਸਾਹਿਬਾਨ, ਸਾਡੇ ਲੀਡਰ ਸਾਹਿਬਾਨ, ਮੁੱਖ ਮੰਤਰੀ ਸਾਹਿਬਾਨ, ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦੀ ਪੂਰੀ ਟੀਮ, ਡਾਕਟਰ ਸੰਦੀਪ ਪਾਠਕ ਜੀ, ਰਾਘਵ ਚੱਢਾ ਜੀ, ਅਸੀਂ ਸਾਰੇ ਦਿਨ ਰਾਤ ਮਿਹਨਤ ਕਰਕੇ ਜਿਹੜੀ ਹੈ ਲੋਕਾਂ ਦੀ ਸੇਵਾ ਦੇ ਲਈ ਹਾਜ਼ਰ ਹੈ ਤੇ ਜਿਹੜਾ ਪੰਜਾਬ ਨੂੰ ਮੁੜ ਪੰਜਾਬ ਬਣਾਉਣ ਦੇ ਲਈ ਦਿਨ ਰਾਤ ਮਿਹਨਤ ਕਰ ਰਹੇ ਹਾਂ।
ਤੁਹਾਡੀ ਵੀ ਡਿਊਟੀ ਲੱਗੀ ਕਈ ਬੂਥਾਂ ਦੇ ਉੱਤੇ, ਕਿਸ ਤਰ੍ਹਾਂ ਦੇ ਨਤੀਜੇ ਆਏ ਜੀ ਉੱਥੇ?
ਮੇਰੇ ਕੋਲ ਨੌ ਬੂਥ ਸੀ, ਨੌ ਬੂਥਾਂ ਤੇ ਬਹੁਤ ਵੱਡੀ ਜਿੱਤ ਹੋਈ ਹੈ, ਪਰਮਾਤਮਾ ਦੀ ਕਿਰਪਾ ਹੋਈ ਹੈ। ਸੋ ਬਹੁਤ ਜਿਹੜੀ ਮਿਹਨਤ ਨੂੰ ਫਲ ਲੱਗਾ। ਪਰ ਅਸੀਂ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਸਿਪਾਹੀ ਹੈ, ਵਰਕਰ ਸੇਵਾ ਵਰਕਰ ਬਣ ਕੇ ਆਪਾਂ ਧਰਤੀ ਤੇ ਰਹਿ ਕੇ ਸੇਵਾ ਕਰਨ ਵਾਲੇ ਆ ਤੇ ਸੋ ਜਲੰਧਰ ਦੇ ਲੋਕਾਂ ਦੀ ਸੇਵਾ ਕੀਤੀ, ਉਹਨਾਂ ਨੂੰ ਸਾਡੀ ਸੇਵਾ ਪਸੰਦ ਆਈ ਤੇ ਉਹਨਾਂ ਨੂੰ ਅਸੀਂ ਬੇਨਤੀਆਂ ਲਗਾਈਆਂ, ਉਹ ਸਾਡੀਆਂ ਕਬੂਲ ਹੋਈਆਂ। ਤੇ ਮੈਂ ਜਲੰਧਰ ਵੈਸਟ ਦੇ ਲੋਕਾਂ ਦਾ, ਵਾਰਡ ਨੰਬਰ ਛਿਆਲੀ ਦੇ ਸਪੈਸ਼ਲ ਵਾਰਡ ਨੰਬਰ ਛਿਆਲੀ ਦੇ ਮੇਰੇ ਭੈਣ ਭਰਾਵਾਂ ਦਾ, ਮਾਤਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਬਹੁਤ ਵੱਡੀ ਲੀਡ ਨਾਲ।
ਵਿਰੋਧੀਆਂ ਨੇ ਇਲਜ਼ਾਮ ਵੀ ਬੜੇ ਲਾਏ ਪਏ ਕਿ ਇਹਨਾਂ ਨੇ ਪੈਸੇ ਵੰਡੇ ਜਾਂ ਸ਼ੀਤਲ ਅੰਗੁਰਾਲ ਨੇ ਜਿਹੜਾ ਇੱਕ ਕਾਰਡ ਜਿਹੜਾ ਮੈਮਰੀ ਕਾਰਡ ਜਿਹੜਾ ਉਹ ਲੈ ਕੇ।
ਦੇਖੋ, ਉਹਦੀ ਲੋਕਾਂ ਨੇ ਅੱਜ ਉਹਦੀ ਗੁੰਡਾਗਰਦੀ ਦਾ ਨਤੀਜਾ ਉਹਦੇ ਸਾਹਮਣੇ ਲਿਆਤਾ। ਤੀਜੇ ਨੰਬਰ ਤੇ ਆਇਆ ਜਿਹੜਾ ਕਹਿੰਦਾ ਸੀ ਮੈਂ ਪਹਿਲੇ ਨੰਬਰ ਤੇ ਆਉਣਾ। ਜਿਹੜੇ ਉਹਦੇ ਕੀਤੇ ਹੋਏ ਢਾਈ ਸਾਲਾਂ 'ਚ ਗੁੰਡਾਗਰਦੀ, ਵੈਸਟ ਹਲਕੇ ਨੂੰ ਨਰਕ ਬਣਾਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਸੀ। ਕੋਈ ਕੰਮ ਨਹੀਂ ਕਰਵਾਇਆ ਲੋਕਾਂ ਦਾ, ਆਪਣੇ ਘਰ ਭਰੇ, ਪਲਾਟਾਂ ਦੇ ਕਬਜ਼ੇ ਕੀਤੇ, ਨਸ਼ੇ ਵਿਕਾਏ, ਫੀਮ ਡੋਡੇ ਵਿਕਾਉਣ ਤੱਕ ਇਹੋ ਜਿਹਾ ਬੰਦਾ ਕਰ ਥੱਲੇ ਗਿਰ ਗਿਆ ਸੀਗਾ। ਸੋ ਪਰਮਾਤਮਾ ਨੇ ਹੀ ਉਹਦੇ ਕੋਲ ਅਸਤੀਫਾ ਦਵਾਇਆ ਤੇ ਪਰਮਾਤਮਾ ਨੇ ਸ਼੍ਰੀ ਇੱਕ ਮਹਿੰਦਰ ਭਗਤ, ਉਹ ਇਮਾਨਦਾਰ ਤੇ ਸ਼ਰੀਫ ਜਿਹੜਾ ਭਗਤ ਬੰਦਾ, ਉਹਨੂੰ ਅੱਜ ਐਮ ਐਲ ਏ ਬਣਾਇਆ। ਤੇ ਉਹ ਅੱਜ ਉਸ ਮਾਲਕ ਦੀ ਕਿਰਪਾ ਹੋਈ ਆ ਤੇ ਉਹਨੇ ਹੀ ਇਹਦੇ ਕੋਲ ਅਸਤੀਫਾ ਦਵਾਇਆ ਸੀ ਕਿ ਇਸ ਬੰਦੇ ਨੇ ਤੇ ਪੰਜ ਸਾਲਾਂ ਦੇ ਵੈਸਟ ਦੇ ਹਲਕੇ ਦੇ ਲੋਕਾਂ ਦਾ ਹਾਲ ਬਹੁਤ ਬੁਰਾ ਕਰ ਦੇਣਾ ਸੀ।
ਇੱਕ ਵਾਰ ਫੇਰ ਲਹਿਰ ਚੱਲੀ ਆਮ ਆਦਮੀ।
ਨਹੀਂ, ਆਮ ਆਦਮੀ ਪਾਰਟੀ ਲਹਿਰ ਖਤਮ ਹੀ ਨਹੀਂ ਹੋਈ ਕਦੀ, ਚੱਲਦੀ ਰਹੂਗੀ ਤੇ ਹਮੇਸ਼ਾ ਚੱਲਦੀ ਰਹੂਗੀ, ਕਿਉਂਕਿ ਪੂਰੀ ਪਾਰਟੀ ਸੇਵਾਦਾਰ ਬਣ ਕੇ ਸੇਵਾ ਕਰ ਰਹੀ ਹੈ, ਐਜੂਕੇਸ਼ਨ ਦੇ ਰਹੀ ਹੈ, ਨੌਕਰੀਆਂ ਦੇ ਰਹੀ ਹੈ, ਰੁਜ਼ਗਾਰ ਦੇ ਰਹੀ ਹੈ। ਦੇਖੋ, ਬੱਚਿਆਂ ਨੂੰ ਵਧੀਆ ਐਮੀਨੈਂਸ ਸਕੂਲ ਬਣ ਰਹੇ ਆ, ਉਹਨਾਂ ਡਿਵੈਲਪਮੈਂਟ ਚੱਲ ਰਹੀ ਹੈ। ਉਹਦੇ ਉਹ ਕੰਮ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਰਾਤੇ, ਨਹਿਰਾਂ ਦਾ ਪਾਣੀ ਇਕੱਲੇ ਇਕੱਲੇ ਖੇਤ ਨੂੰ ਪਹੁੰਚਾ ਦਿੱਤਾ, ਅੱਜ ਤੱਕ ਨਹੀਂ ਹੋਇਆ ਸੀ। ਸੋ ਆਮ ਆਦਮੀ ਪਾਰਟੀ ਦੇ ਦਿਨ ਰਾਤ ਪੰਜਾਬ ਨੂੰ ਮੁੜ ਪੰਜਾਬ ਬਣਾਉਣ ਤੇ ਲੱਗੀ ਹੋਈ। ਧੰਨਵਾਦ।